ਜੇਕਰ ਇਹ ਸੀਸੀਟੀਵੀ ਵੀਡੀਓ ਸਾਹਮਣੇ ਨਾ ਆਉਂਦੀ ਤਾਂ ਕਿਸੇ ਨੇ ਯਕੀਨ ਹੀ ਨਹੀਂ ਸੀ ਕਰਨਾ ਕਿ ਇਸ ਨੌਜਵਾਨ ਨੇ ਇੰਨੀ ਫੁਰਤੀ ਦੇ ਨਾਲ ਲੁਟੇਰਿਆਂ ਤੋਂ ਲੁੱਟ ਹੋਣ ਤੋਂ ਬਚਾ ਲਈ ਹੈ। ਜਿੱਥੇ ਲੁੱਟ ਹੋਣ ਤੋਂ ਬਚਾਈ ਹੈ, ਇਹਨੇ ਪੈਸੇ ਬਚਾਏ ਆ, ਨਾਲ ਦੀ ਨਾਲ ਆਪਣੀ ਜਾਨ ਵੀ ਬਚਾਈ ਹੈ। ਮਾਮਲਾ ਦਰਅਸਲ ਗਿੱਦੜਬਾਹੇ ਦਾ, ਗਿੱਦੜਬਾਹੇ ਦੇ ਲਾਗਲੇ ਪਿੰਡ ਗੁਰੂਸਰ ਦੇ ਨੇੜੇ ਇਹ ਘਟਨਾ ਉਸ ਵੇਲੇ ਵਾਪਰੀ ਹੈ ਜਦੋਂ ਇਹ ਨੌਜਵਾਨ ਇੱਕ ਮਾਈਕਰੋ ਫਾਈਨੈਂਸ ਕੰਪਨੀ ਦਾ ਕੈਸ਼ ਕਲੈਕਟ ਕਰਕੇ ਲੈ ਕੇ ਆ ਰਿਹਾ ਸੀ। ਭਾਵ ਕਿ ਮਾਈਕਰੋ ਫਾਈਨੈਂਸ ਕੰਪਨੀ ਦੇ ਵਿੱਚ ਨੌਕਰੀ ਕਰਦਾ ਤੇ ਉਸ ਦੀ ਕਲੈਕਸ਼ਨ ਕਰਕੇ ਜਦੋਂ ਬਾਅਦ ਪਰ ਵਾਪਸ ਆ ਰਿਹਾ ਸੀ ਤਾਂ ਗੁਰੂਸਰ ਪਿੰਡ ਦੇ ਨੇੜੇ ਜਿਵੇਂ ਹੀ ਇਹ ਪਹੁੰਚਦਾ ਤਾਂ ਉਸ ਦੇ ਮਗਰ ਮੋਟਰਸਾਈਕਲ ਸਵਾਰ ਲੱਗ ਜਾਂਦੇ ਆ, ਜੋ ਲੁੱਟ ਦੀ ਨੀਅਤ ਨਾਲ ਇਸ ਤੋਂ ਕੈਸ਼ ਲੁੱਟਣਾ ਚਾਹੁੰਦੇ ਸੀ। ਤਾਂ ਜਿਵੇਂ ਹੀ ਇਹ ਨੌਜਵਾਨ ਇੱਕ ਰਸਤੇ ਦੇ ਵਿੱਚ ਫੈਕਟਰੀ ਲਾਗੇ ਪਹੁੰਚਦਾ ਤਾਂ ਇਸ ਨੂੰ ਅਹਿਸਾਸ ਹੁੰਦਾ ਕਿ ਉਸ ਤੋਂ ਹੁਣ ਲੁੱਟ ਦੀ ਵਾਰਦਾਤ ਹੋ ਸਕਦੀ ਹੈ ਤੇ ਲੁਟੇਰੇ ਬਿਲਕੁਲ ਉਸ ਦੇ ਨੇੜੇ ਪਹੁੰਚ ਚੱਲੇ ਆ। ਤਾਂ ਉਸ ਤੋਂ ਬਾਅਦ ਇਹ ਨੌਜਵਾਨ ਮੋਟਰਸਾਈਕਲ ਤੇਜ਼ੀ ਦੇ ਨਾਲ ਮੋੜਨ ਦਾ ਯਤਨ ਕਰਦਾ, ਪਰ ਮੋਟਰਸਾਈਕਲ ਮੁੜਦਾ ਨਹੀਂ। ਜਿਵੇਂ ਹੀ ਮੋਟਰਸਾਈਕਲ ਡਿੱਗਦਾ ਤਾਂ ਉਸ ਤੋਂ ਬਾਅਦ ਇਹ ਨੌਜਵਾਨ ਨਾਲ ਦੀ ਨਾਲ ਫਟਾਫਟ ਖੜਾ ਹੁੰਦਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸੀਸੀਟੀਵੀ ਦੇ ਵਿੱਚ ਕਿ ਖੜਾ ਹੋ ਕੇ ਭੱਜਦਾ ਤੇ ਲੁਟੇਰੇ ਆ ਜਿਹੜੇ ਉਹ ਵੀ ਖਲੋ ਜਾਂਦੇ ਆ। ਤਾਂ ਜਿਵੇਂ ਹੀ ਇਹ ਇੱਕ ਘਰ ਦੇ ਅੰਦਰ ਦਾਖਲ ਹੁੰਦਾ ਤਾਂ ਉਸ ਤੋਂ ਬਾਅਦ ਲੁਟੇਰੇ ਉੱਥੋਂ ਫਰਾਰ ਹੋ ਜਾਂਦੇ ਆ। ਤਾਂ ਇਸ ਨੌਜਵਾਨ ਨੇ ਜਿੱਥੇ ਆਪਣੀ ਜਾਨ ਬਚਾਈ ਆ, ਉੱਥੇ ਹੀ ਆਪਣੀ ਕੰਪਨੀ ਦਾ ਪੈਸਾ ਵੀ ਬਚਾਇਆ, ਲੁੱਟ ਹੋਣ ਤੋਂ ਬਚਾਈ ਆ। ਤੇ ਇਹ ਤਸਵੀਰਾਂ ਸੀਸੀਟੀਵੀ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਇਸ ਪੀੜਤ ਨੌਜਵਾਨ ਨੇ ਸਾਰੀ ਕਹਾਣੀ ਦੱਸੀ ਆ ਕਿ ਕਿਵੇਂ ਉਸ ਦੇ ਮਗਰ ਲੁਟੇਰੇ ਲੱਗੇ ਤੇ ਕਿਸ ਤਰ੍ਹਾਂ ਦੇ ਨਾਲ ਉਹ ਉਸ ਤੋਂ ਪੈਸਾ ਲੁੱਟਣਾ ਚਾਹੁੰਦੇ ਸਨ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਵੀ ਪਹੁੰਚ ਗਈ ਹੈ ਤੇ ਪੁਲਿਸ ਇਸ ਮਾਮਲੇ ਦੀ ਤਫਤੀਸ਼ ਕਰ ਰਹੀ ਹੈ। ਫਿਲਹਾਲ ਦੋਸ਼ੀਆਂ ਨੂੰ ਲੱਭਣ ਦੇ ਲਈ ਪੁਲਿਸ ਲੱਗੀ ਹੋਈ ਹੈ, ਪਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਸ ਨੌਜਵਾਨ ਨੇ ਕਿਵੇਂ ਬਹਾਦਰੀ ਦੇ ਨਾਲ ਆਪਣੇ ਪੈਸੇ ਲੁੱਟਣ ਤੋਂ ਬਚਾਇਆ ਤੇ ਨਾਲ ਦੀ ਨਾਲ ਇਸ ਵਾਰਦਾਤ ਨੂੰ ਹੋਣ ਤੋਂ ਰੋਕਿਆ ਵੀ ਹੈ ਤੇ ਇਸ ਦੇ ਹੌਸਲੇ ਦੀ ਦਾਦ ਦੇਣੀ ਬਣਦੀ ਹੈ।
ਵੀਰ, ਕੀ ਨਾਮ ਸੀਗਾ?
ਮੇਰਾ ਨਾਂ ਆਕਾਸ਼ਦੀਪ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ?
ਬਸ ਜੀ, ਫਿਊਜ਼ਨ ਚ ਲੱਗਾ ਹਾਂ, ਕੰਮ ਕਰਦਾ ਮਾਈਕਰੋ ਫਾਈਨੈਂਸ ਦੇ ਕੰਮ 'ਚ, ਤੇ ਇੱਥੋਂ ਨਾਲ ਰਿਕਵਰੀ ਦਾ ਕੰਮ ਕਰਦੇ ਸੀ ਤੇ ਕਿਸ਼ਤਾਂ ਲੈ ਕੇ ਆ ਰਿਹਾ ਸੀ ਤੇ ਖੁੰਨਣ ਵਾਲੇ ਰਾਹ ਤੋਂ ਆ ਰਿਹਾ ਸੀ ਤੇ ਉੱਥੋਂ ਤਿੰਨ ਬੰਦੇ ਸੀ ਤੇ ਆ ਕੇ ਇੱਥੋਂ ਕਹਿੰਦੇ ਰੁਕੀ ਯਾਰ ਬਈ, ਤੇ ਉਹਦਾ ਮੈਂ ਢਾਣੀ ਚ ਆ ਕੇ ਵੜ ਗਿਆ।
ਹੂੰ।
ਤੇ ਬਸ ਉਸ ਤੋਂ ਬਾਅਦ ਪਤਾ ਨਹੀਂ ਰਾਤ ਨੂੰ ਕੀ ਹੋ ਗਿਆ ਤਾਂ ਬਾਈ ਮੇਰੇ ਨਾਲ ਇਕੱਠੇ ਹੋ ਗਏ ਸਾਰੇ ਜਣੇ।
ਕੋਈ ਪਿੱਛੇ ਤੋਂ ਵੀ ਅ, ਹੈਗਾ ਸੀ, ਲੱਗਦਾ ਸੀ ਪਿੱਛਾ ਕਰ ਰਿਹਾ ਕੋਈ ਕਿ ਕਿਵੇਂ ਸੀ?
ਪਿੱਛਾ ਨਹੀਂ, ਬਸ ਨਾ ਇੱਕ ਅਨਨੋਨ ਨੰਬਰ ਆਇਆ ਸੀ ਜੀ ਤੇ ਉਹ ਬਾਈ ਕਹਿੰਦਾ ਵੀ ਯਾਰ ਮੈਂ ਗੁਰੂ ਸਰ ਬੋਲਦਾ, ਤੇਰੀ ਕਿਸ਼ਤ ਲੈ ਜਾ।
ਹੂੰ।
ਬਸ ਮੈਨੂੰ ਤਾਂ ਉਹਦਾ ਸ਼ੱਕ ਪੈਂਦਾ ਪਿਆ ਵੀ ਉਹ ਕਹਿੰਦਾ ਤੇਰੀ ਕਿਸ਼ਤ ਲੈ ਜਾ। ਉਸ ਤੋਂ ਬਾਅਦ ਕਹਿੰਦਾ ਵੀ ਕਿੱਥੇ ਕਦੋਂ ਕੁ ਆਏਂਗਾ, ਕਿੰਨੇ ਮਿੰਟ ਤੱਕ ਆਏਂਗਾ। ਪਰ ਜਦੋਂ ਉਹਨੂੰ ਉਦੋਂ ਦੱਸਿਆ ਜੀ ਤੇ ਉਸ ਤੋਂ ਬਾਅਦ ਕੀ ਨਾਲ ਤੋਂ ਬਾਅਦ ਘਟਨਾ ਵਾਪਰ ਗਈ ਹੈ।
ਅੱਛਾ, ਉਦੋਂ ਹੀ ਆ ਗਏ ਇੱਧਰ ਹੈ?
ਹਾਂਜੀ ਹਾਂਜੀ।
ਤੇ ਕੋਈ ਪੈਸਿਆਂ ਦਾ ਬਚਤ ਵੀ?
ਹਾਂ, ਪੈਸੇ ਬਚ ਗਏ ਜੀ।
ਬਈ ਕੀ ਘਟਨਾ ਘਟੀ ਹੈ ਜਿਹੜੇ?
ਘਟਨਾ ਜੀ, ਮੈਂ ਅੰਦਰੋਂ ਜਦੋਂ ਰੌਲਾ ਜਿਹਾ ਪਿਆ ਜੀ, ਮੈਂ ਅੰਦਰੋਂ ਨਿਕਲਿਆ ਜੀ ਦਫ਼ਤਰ ਚੋਂ ਤੇ ਉਹ ਤਿੰਨ ਮੁੰਡੇ ਸੀ, ਮੋਟਰਸਾਈਕਲ ਤੇ ਨਿਕਲ ਗਏ ਜੀ। ਇਹ ਜਿਹੜਾ ਵਿਚਾਰਾ ਕਿਸ਼ਤਾਂ ਵਾਲਾ ਸੀਗਾ ਜੀ, ਇਹ ਭੱਜ ਕੇ ਆਪਣਾ ਗਮਦੂਰ ਸਿੰਘ ਦਾ ਘਰ ਆ ਜੀ, ਉਧਰ ਧੱਕਾ ਮਾਰ ਕੇ ਤੇ ਉਧਰ ਵੜ ਗਿਆ ਜੀ ਇਹ। ਜਦੋਂ ਮੈਂ ਬਾਹਰ ਨਿਕਲਿਆ ਤੇ ਡਿੱਗਿਆ ਪਿਆ ਸੀਗਾ ਜੀ ਇੱਥੇ।
ਘਰੇ ਮ- ਜਾਣ ਅੱਛਾ।
ਘਰੋਂ ਨਿਕਲ ਕੇ ਬਾਹਰ ਡਿੱਗਿਆ ਪਿਆ ਸੀਗਾ ਜੀ। ਹਾਂਜੀ।
ਤੇ ਜਮਾਂ ਸ਼ਰੇਆਮ ਹੀ ਹਨ ਦਿਨ ਜਿਹੜੇ?
ਜਮਾ ਸ਼ਰੇਆਮ ਜੀ, ਜਮਾ ਸ਼ਰੇਆਮ ਜੀ। ਇੱਥੇ ਤਾਂ ਕਿਤੇ ਚਿੜੀ ਨਹੀਂ ਫਰਕੀ ਸੀ, ਅੱਜ ਪਹਿਲਾ ਚਾਂਸ ਹੋਇਆ ਜਿਹੜਾ ਇਹ ਬਹੁਤ ਤਗੜਾ, ਅ, ਅਣ- ਅ, ਮੰਦਭਾਗਾ ਕਹਿ ਸਕਦੇ ਜੀ ਆਪਾਂ।
ਕੈਮਰੇ ਕੂਮਰੇ ਬਈ ਹੈਗੇ ਆ ਲੱਗੇ ਵੇ ਇੱਥੇ ਨੇੜੇ?
ਕੈਮਰੇ ਲੱਗੇ ਜੀ, ਚੈੱਕਅਪ ਕਰ ਰਹੇ ਆ ਜੀ ਆਪਾਂ।
ਤੇ ਪੁਲਿਸ ਨੂੰ ਦੱਸ ਦਿੱਤਾ ਗਿਆ ਜੀ?
ਬਸ ਸੂਚਿਤ ਕਰਤਾ ਜੀ।
ਦੋਸਤੋ, ਹੱਕ ਤਾਂ ਇਸ ਨੌਜਵਾਨ ਦਾ ਬਣਦਾ ਸੀ ਕਿ ਜਿਵੇਂ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਨੂੰ ਸਰਕਾਰ ਵੱਲੋਂ ਬਹਾਦਰੀ ਪੁਰਸਕਾਰ ਦਿੱਤੇ ਜਾਂਦੇ ਆ, ਤਾਂ ਇਸ ਨੌਜਵਾਨ ਨੂੰ ਵੀ ਇਸੇ ਤਰ੍ਹਾਂ ਦਾ ਕੋਈ ਇਨਾਮ ਦੇ ਨਾਲ ਨਵਾਜਿਆ ਜਾਂਦਾ। ਪਰ ਅਕਸਰ ਹੀ ਜਿਹੜੇ ਘਰੋਂ ਕਮਜ਼ੋਰ ਹੁੰਦੇ ਜਾਂ ਵਿੱਤੀ ਤੌਰ 'ਤੇ ਕਮਜ਼ੋਰ ਹੁੰਦੇ ਆ ਜਾਂ ਜਿਨ੍ਹਾਂ ਦੀ ਸਿਫਾਰਸ਼ ਨਹੀਂ ਹੁੰਦੀ, ਉਹ ਅਜਿਹੇ ਬਹਾਦਰੀ ਪੁਰਸਕਾਰਾਂ ਤੋਂ ਵਾਂਝੇ ਰਹਿ ਜਾਂਦੇ ਆ। ਕੋਸ਼ਿਸ਼ ਕਰਿਓ ਕਿ ਇਹ ਆਵਾਜ਼ ਜਿਹੜੀ ਆ ਸਰਕਾਰ ਦੇ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾਈਏ, ਤਾਂ ਜੋ ਇਸ ਨੌਜਵਾਨ ਨੂੰ ਉਸ ਦਾ ਬਣਦਾ ਮਾਣ ਸਨਮਾਨ ਹਾਸਲ ਹੋ ਸਕੇ।